ਕੁੱਲ ਦੇਖਿਓ, ਹੁਣੇ ਹੁਣੇ ਲੁਧਿਆਣਾ ਚੰਡੀਗੜ੍ਹ ਮਾਰਗ ਤੇ ਇੱਕ ਹਾਦਸਾ ਹੋਇਆ ਜੀ। ਆਹ ਗੱਡੀ ਆ ਜਿਹੜੀ ਪੀਬੀ ਪੈਂਹਠ ਪੰਜ ਏ ਯੂ ਇਕਿਆਸੀ ਸੌ, ਗੱਡੀ ਅਚਾਨਕ ਜਾਂਦੀ ਜਾਂਦੀ ਪਲਟ ਗਈ, ਜਿਹਦੇ 'ਚ ਕਈ ਸਵਾਰੀਆਂ ਸਵਾਰ ਸੀ, ਜਿਨ੍ਹਾਂ ਨੂੰ ਐਂਬੂਲੈਂਸ ਰਾਹੀਂ ਅ, ਖਮਾਣੋ ਦੇ ਸਿਵਲ ਹਸਪਤਾਲ ਲਿਜਾਇਆ ਜਾ ਰਿਹਾ। ਦੇਖੋ, ਇੱਕ ਮਿੰਟ ਦਿਖਾ ਦਈਏ ਤਸਵੀਰਾਂ। ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਸੁਖਰਾਜ ਸਿੰਘ ਤੇ ਆਪਣੀ ਸਮੁੱਚੀ ਟੀਮ ਦੇ ਨਾਲ ਮੌਕੇ ਤੇ ਪਹੁੰਚ ਗਏ ਨੇ ਔਰ ਜ਼ਖਮੀਆਂ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਾਤਾ ਜੀ, ਸੱਟ ਤਾਂ ਨਹੀਂ ਜ਼ਿਆਦਾ? ਠੀਕ ਹੋ?
ਨਾ ਨਾ, ਮੈਂ ਠੀਕ ਹਾਂ।
ਠੀਕ ਹੋ। ਕੀ ਨਾਮ ਹੈ ਬਜ਼ੁਰਗੋ ਤੁਹਾਡਾ ਜੀ?
ਮੇਰਾ ਰਵੀ ਨੰਦਰ ਜੀ।
ਆ ਸਮਰਾਲੇ ਤੋਂ ਜਾ ਰਹੇ ਹੋ ਕੁਰਾਲੀ ਨੂੰ?
ਸਮਰਾਲੇ ਦੇ ਜੀ।
ਆ, ਸਮਰਾਲੇ ਤੋਂ ਕੁਰਾਲੀ ਨੂੰ ਜਾ ਰਹੇ ਸੀ ਇਹ ਅ, ਵਿਅਕਤੀ ਸੀ। ਕਿੰਨੇ ਬੰਦੇ ਸੀ ਗੱਡੀ ਦੇ ਵਿੱਚ ਕੁੱਲ?
ਤਿੰਨ ਜਣੇ ਜੀ।
ਤਿੰਨ ਜਣੇ ਸੀ। ਆ, ਪੂਰੀ ਤਰ੍ਹਾਂ ਨਾਲ ਸੁਰੱਖਿਅਤ ਨੇ ਸਾਰੇ ਜੀ। ਅ, ਸਮਰਾਲੇ ਤੋਂ ਕੁਰਾਲੀ ਜਾ ਰਹੇ ਸੀ ਇਹ ਗੱਡੀ ਦੇ ਵਿੱਚ ਸਵਾਰ ਹੋ ਕੇ ਤਿੰਨ ਵਿਅਕਤੀ ਜਿਹੜੇ ਪੂਰੀ ਤਰ੍ਹਾਂ ਨਾਲ ਸੁਰੱਖਿਅਤ ਨੇ ਔਰ ਕਿਸੇ ਦੇ ਸੱਟ ਨਹੀਂ ਲੱਗੀ। ਵਾਹਿਗੁਰੂ ਕਿਰਪਾ ਕਰੇ, ਸਾਰੇ ਠੀਕ ਨੇ। ਮਾਤਾ ਜੀ ਹੋਣੀ ਵੀ ਵਿੱਚ ਸੀ ਜੀ?
ਦੋ ਹੀ ਨੇ ਜੀ।
ਮਾ- ਮਾਤਾ ਜੀ ਹੋਣੀ ਵਿੱਚ ਸੀ ਗੱਡੀ ਦੇ?
ਹਾਂਜੀ ਹਾਂਜੀ, ਗੱਡੀ ਚੋਂ ਹਾਂਜੀ, ਬਚਾਓ।
ਠੀਕ ਆ, ਸਾਰੇ ਬਚਾਏ ਜੀ?
ਇਹਨਾਂ ਥੋੜਾ ਜਿਹਾ ਫ੍ਰੈਕਚਰ ਹੋ ਗਈ ਬਾਜੂ ਇਹਨਾਂ ਦੀ, ਫ੍ਰੈਕਚਰ ਹੋਈ ਆ।
ਓਕੇ ਹਾਂਜੀ, ਤੇ ਸੱਟ ਤਾਂ ਨਹੀਂ ਕਿਸੇ ਦੇ ਜ਼ਿਆਦਾ ਲੱਗੀ?
ਨਹੀਂ, ਬਾਕੀ
ਚਲੋ ਸ਼ੁਕਰ ਆ ਪ੍ਰਮਾਤਮਾ ਦਾ। ਵਾਹਿਗੁਰੂ। ਤੇ ਅ, ਸਮਰਾਲੇ ਤੋਂ ਚੱਲੇ ਸੀ ਜੀ ਕੁਰਾਲੀ, ਰਿਸ਼ਤੇਦਾਰੀ ਸੀ?
ਹਾਂਜੀ ਹਾਂਜੀ, ਰਿਸ਼ਤੇ- ਅਹ ਸਮਰਾਲੇ ਤੋਂ ਚੱਲੇ ਆ, ਕਹਿੰਦੇ ਟਿੱਕਾ ਕਢਾ ਕੇ ਆਏ ਆ।
ਓਕੇ, ਠੀਕ ਹੈ, ਠੀਕ ਹੈ।
ਕੁਰਾਲੀ ਨੂੰ ਚੱਲੇ ਸੀ।
ਕੁਰਾਲੀ ਨੂੰ ਚੱਲੇ ਆ। ਰਹਿਣ ਵਾਲੇ ਸਮਰਾਲੇ ਦੇ ਹੋ?
ਪਤਾ ਨਹੀਂ ਜੀ, ਸਾਡੇ ਨਾਲ ਨਹੀਂ ਹੈਗੇ, ਸਾਡੇ ਨਾਲ ਨਹੀਂ ਜੀ, ਉਹ ਉੱਧਰ।
ਉਹ ਹੋਰ ਨੇ। ਅੱਛਾ, ਓਕੇ ਓਕੇ ਜੀ, okay, thank you, thank you. ਚਲੋ ਹੈਲਪ ਕੀਤੀ ਤੁਸੀਂ, ਬਹੁਤ ਧੰਨਵਾਦ ਤੁਹਾਡਾ ਜੀ। ਐਦਾਂ ਕਰਨੀ ਚਾਹੀਦੀ ਆਪਾਂ ਨੂੰ ਹੈਲਪ, ਇੱਕ ਦੂਜੇ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਆ। ਇਹ ਬਾਈ ਜੀ ਹੋਣੀ ਨਾਲ ਖੜੇ, ਰੱਬ ਬਣ ਕੇ ਬੌੜੇ, ਇਹਨਾਂ ਨੇ ਮਦਦ ਕੀਤੀ, ਅ, ਬੰਦਿਆਂ ਨੂੰ ਸੁਰੱਖਿਅਤ ਅ, ਐਂਬੂਲੈਂਸ ਦੇ ਵਿੱਚ ਬਿਠਾਇਆ। ਤੁਹਾਡਾ ਬਹੁਤ ਧੰਨਵਾਦ ਜੀ, ਸਲੂਟ ਆ ਤੁਹਾਨੂੰ। Thank you ਜੀ, thank you. ਜ਼ਰੂਰੀ ਹੈ ਜੀ, ਬਿਲਕੁਲ। ਸੋ ਸੁਖਰਾਜ ਸਿੰਘ ਹੋਣੀ ਆਪਣੀ ਟੀਮ ਸਮੇਤ ਪਹੁੰਚੇ ਪਹੁੰਚੇ ਨੇ ਮੌਕੇ ਦੇ ਉੱਤੇ ਔਰ ਜਿਨ੍ਹਾਂ ਨੇ ਅ, ਸੁਰੱਖਿਅਤ ਇਹਨਾਂ ਅ, ਵਿਅਕਤੀਆਂ ਨੂੰ, ਜਿਹੜੇ ਜ਼ਖਮੀ ਹਾਲਾਤਾਂ ਦੇ ਵਿੱਚ ਵਿਅਕਤੀ ਨੇ, ਇਹਨਾਂ ਨੂੰ ਸਿਵਲ ਹਸਪਤਾਲ ਖਮਾਣੋ ਪਹੁੰਚਾਇਆ। ਹੁਣੇ ਹੁਣੇ ਘਟਨਾ ਵਾਪਰੀ ਹੈ ਇਹ ਪਿੰਡ ਜਟਾਣੇ ਉੱਚੇ ਅ, ਸਰਕਾਰੀ ਐਲੀਮੈਂਟਰੀ ਸਕੂਲ ਦੇ ਬਿਲਕੁਲ ਕੋਲ, ਜਿਹੜੀ ਪੀਬੀ ਪੈਂਹਠ ਏ ਯੂ ਇਕਿਆਸੀ ਸੌ ਗੱਡੀ ਸੀ। ਔਰ ਗੱਡੀ ਕਿਹੜੀ ਕੰਪਨੀ ਦੀ ਆ ਜੀ ਇਹ? ਦੇਖਿਓ, ਗੱਡੀ ਕਿਸ ਕੰਪਨੀ ਦੀ ਆ? ਦੇਖੋ, ਬਰੀਜਾ ਗੱਡੀ ਆ। ਹਾਂ, ਬਰੀਜਾ ਗੱਡੀ ਆ ਜੀ ਇਹ, ਜਿਹੜੀ ਚਲਦੀ ਚਲਦੀ ਅਚਾਨਕ ਸੜਕ ਤੇ ਪਲਟ ਗਈ ਜੀ। ਆ, ਸਰਕਾਰੀ ਐਲੀਮੈਂਟਰੀ ਸਕੂਲ ਬਿਲਕੁਲ ਜਟਾਣਾ ਉੱਚਾ ਦੇ ਬਿਲਕੁਲ ਸਾਹਮਣੇ, ਨੈਸ਼ਨਲ ਲੁਧਿਆਣਾ ਚੰਡੀਗੜ੍ਹ ਹਾਈ ਮਾਰਗ ਆ ਜੀ। ਲੁਧਿਆਣਾ ਚੰਡੀਗੜ੍ਹ ਨੈਸ਼ਨਲ ਜ਼ੀਰੋ ਪੰਜ ਜਿਹੜਾ ਇਹ ਹਾਈਵੇ ਆ, ਜਿੱਥੇ ਇਹ ਹੁਣੇ ਦੋ ਮਿੰਟ ਪਹਿਲਾਂ ਗੱਡੀ ਪਲਟੀ ਆ। ਮੌਕੇ ਦੇ ਉੱਤੇ ਸੜਕ ਸੁਰੱਖਿਆ ਫੋਰਸ ਤੇ ਹੋਰ ਲੰਘੇ ਜਾਂਦੇ ਰਾਹਗੀਰਾਂ ਦੇ ਗੀਰਾਂ ਦੀ ਮਦਦ ਨਾਲ ਸੁਰੱਖਿਅਤ ਸਾਰਿਆਂ ਨੂੰ ਬਾਹਰ ਕੱਢ ਲਿਆ ਗਿਆ। ਹੁਣੇ ਹੁਣੇ ਅ, ਸਿਰਫ ਦੋ ਚਾਰ ਮਿੰਟ ਪਹਿਲਾਂ ਇਹ ਘਟਨਾ ਵਾਪਰੀ ਆ, ਜਿਹਦੇ 'ਚ ਕਾਰ ਦੇ ਵਿੱਚ, ਬਰੀਜਾ ਗੱਡੀ ਦੇ ਵਿੱਚ ਤਿੰਨ ਵਿਅਕਤੀ ਸਵਾਰ ਦੱਸੇ ਜਾਂਦੇ ਨੇ, ਜਿਹੜੇ ਵਾਲ-ਵਾਲ ਬਚ ਗਏ, ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਲੁਧਿਆਣਾ ਚੰਡੀਗੜ੍ਹ ਮਾਰਗ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਇੱਕਦਮ ਚਲਦੀ ਚਲਦੀ ਗੱਡੀ ਅ, ਸਰਕਾਰੀ ਐਲੀਮੈਂਟਰੀ ਸਕੂਲ ਦੇ ਸਾਹਮਣੇ ਪਲਟ ਗਈ ਔਰ ਅ, ਜਿਹਦੇ ਵਿੱਚ ਦੋ ਔਰਤਾਂ ਤੇ ਇੱਕ ਬਜ਼ੁਰਗ ਸੀ, ਜਿਨ੍ਹਾਂ ਨੂੰ ਬਾਹਰ ਕੱਢ ਲਿਆ ਗਿਆ। ਸਮਰਾਲੇ ਦੇ ਦੱਸੇ ਜਾਂਦੇ ਨੇ, ਅ, ਕਾਰ ਦੇ ਵਿੱਚ ਜੋ ਸਵਾਰ ਸੀ ਸਮਰਾਲੇ ਦੇ ਦੱਸੇ ਜਾਂਦੇ ਨੇ ਔਰ ਪੂਰੀ ਤਰ੍ਹਾਂ ਦੇ ਨਾਲ ਬਚਾਅ ਹੋ ਗਿਆ ਰਾਹਗੀਰਾਂ ਤੇ ਸੜਕ ਸੁਰੱਖਿਆ ਫੋਰਸ ਦੀ ਮਦਦ ਦੇ ਨਾਲ। ਮਤਲਬ ਸੜਕ ਸੁਰੱਖਿਆ ਫੋਰਸ, ਜੇ ਆਪਾਂ ਸੜਕ ਸੁਰੱਖਿਆ ਫੋਰਸ ਦੀ ਗੱਲ ਕਰਦੇ ਹਾਂ ਤਾਂ ਪੂਰੀ ਤਰ੍ਹਾਂ ਨਾਲ ਸੋਨੇ ਤੇ ਸੁਹਾਗੇ ਵਾਲੀ ਅ, ਜਿਹੜੀ ਗੱਲ ਸਾਬਤ ਹੁੰਦੀ ਆ ਸੜਕ ਸੁਰੱਖਿਆ ਫੋਰਸ ਦੀ। ਜਿੱਥੇ ਵੀ ਕਿਤੇ ਅਜਿਹੀ ਮੰਦਭਾਗੀ ਘਟਨਾ ਵਾਪਰਦੀ ਹੈ ਤਾਂ ਮਿੰਟੋ ਮਿੰਟੀ। ਸੁਖਰਾਜ ਸਿੰਘ ਜੀ, ਠੀਕ ਨੇ ਸਾਰੇ ਬੰਦੇ ਜੀ?
ਹਾਂਜੀ, ਇਹਨਾਂ ਦੇ ਵਿੱਚ ਤਿੰਨ ਜ਼ਖਮੀ ਹੈ।
ਜੀ।
ਅ, ਇੱਕ ਦੇ ਡਰਾਈਵਰ ਦੇ ਮਾਮੂਲੀ ਸੱਟਾਂ ਹੈ, ਜੋ ਸਮਰਾਲੇ ਤੋਂ ਕੁਰਾਲੀ ਜਾ ਰਹੇ ਸੀ, ਜਿਨ੍ਹਾਂ ਨੂੰ ਐਂਬੂਲੈਂਸ ਦਾ ਵਿਰੋਧ ਕਰਕੇ ਤੁਰੰਤ ਸਿਵਲ ਹਸਪਤਾਲ ਖਮਾਣੋ ਪਹੁੰਚਾ ਰਹੇ ਹਾਂ।
ਜੀ। ਜੀ। ਜੀ।
ਤੇ ਬਾਕੀ ਗੱਡੀ ਹੈ ਜਿਹੜੀ, ਗੱਡੀ ਪਲਟ ਗਈ ਹੈ।
ਹਾਂਜੀ।
ਇਹਨੂੰ ਅ, ਮੰਗਾ ਕੇ ਉਹ ਆਪਣੇ ਹੈਡਰ ਵਗੈਰਾ ਮੰਗਾ ਕੇ ਟੋ ਮੰਗਾ ਕੇ ਸਾਈਡ
ਟੋ ਕਰੋਗੇ, ਹੈਡਰ ਮੰਗਾ ਤੇ ਇਹ ਸਮਰਾਲੇ ਦੇ ਰਹਿਣ ਵਾਲੇ ਸੀ ਬੰਦੇ ਜੀ?
ਸਮਰਾਲੇ ਦੇ ਰਹਿਣ ਵਾਲੇ ਆ।
ਓਕੇ ਜੀ।
ਹਾਂਜੀ।
ਅ, ਬਚਾਅ ਹੈ, ਜਿਹੜੀ ਮਾਮੂਲੀ ਸੱਟਾਂ ਲੱਗੀਆਂ?
ਮਾਮੂਲੀ ਸੱਟਾਂ ਲੱਗੀਆਂ।
ਇਹ ਪਲਟਣ ਦਾ ਕੀ ਕਾਰਨ ਹੋਇਆ, ਗੱਡੀ ਪਲਟ ਜਾਣ ਦਾ?
ਕੋਈ ਪਸ਼ੂ ਆ ਰਿਹਾ ਸੀ।
ਓਕੇ।
ਪਸ਼ੂ ਸ- ਸੜਕ ਤੇ ਕ੍ਰਾਸ ਕਰ ਰਿਹਾ ਸੀ ਤੇ ਉਸ ਕਰਕੇ ਉਹ ਪਲਟਣ ਦਾ ਕਾਰਨ ਬਣਿਆ।
ਜੀ। ਬਿਲਕੁਲ। ਲਓ ਜੀ, ਆਪਾਂ ਨੂੰ ਪੂਰਾ ਗੱਡੀ ਪਲਟ ਜਾਣ ਦੇ ਕਾਰਨਾਂ ਦਾ ਵੀ ਪਤਾ ਲੱਗ ਗਿਆ। ਦੱਸਦੇ ਨੇ ਵੀ ਇੱਕ ਕੋਈ ਅ, ਪਸ਼ੂ ਫਿਰਦੇ ਨੇ ਸੜਕਾਂ ਦੇ ਉੱਤੇ, ਤੁਸੀਂ ਵੀ ਆਪਣੇ ਪਰਿਵਾਰਾਂ ਨੂੰ ਸੁਰੱਖਿਅਤ ਰੱਖਿਆ ਕਰੋ, ਸੁਰੱਖਿਆ ਅ, ਜ਼ਰੂਰੀ ਆ। ਔਰ ਜਦੋਂ ਕਿਤੇ ਹਾਈਵੇ ਤੋਂ ਗੁਜ਼ਰਦੇ ਹੋ, ਅਜਿਹੇ ਪਸ਼ੂ ਨੇ ਜਿਹੜੇ ਉਹਨਾਂ ਦਾ ਪਤਾ ਨਹੀਂ ਲੱਗਦਾ ਕਦੋਂ ਗੱਡੀ ਦੇ ਅੱਗੇ ਆ ਜਾਣ। ਉਸ ਪਸ਼ੂ ਨੂੰ ਬਚਾਉਣ ਲਈ ਇਸ ਵ- ਜਿਹੜੇ ਡਰਾਈਵਰ ਸੀ, ਚਾਲਕ ਸੀ, ਬੇਸ਼ੱਕ ਬੇਸ਼ੱਕ ਉਹਨਾਂ ਦਾ ਆਪਣਾ ਨੁਕਸਾਨ ਹੋ ਗਿਆ, ਪਰੰਤੂ ਪਸ਼ੂ ਅ, ਨੂੰ ਬਚਾਉਣ ਲਈ ਇਹ ਜਿਹੜਾ ਘਟਨਾ ਵਾਪਰੀ ਆ, ਹਾਦਸਾ ਵਾਪਰਿਆ, ਅ, ਪਰਿਵਾਰ ਦੀਆਂ ਜਾਨਾਂ ਜੋਖਮ ਦੇ ਵਿੱਚ ਪਾ ਕੇ ਉਸ ਵਿਅਕਤੀ ਨੇ, ਉਸ ਡਰਾਈਵਰ ਨੇ ਅ, ਉਹਨੂੰ ਅ, ਪਸ਼ੂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਅ, ਆਪ ਵੀ ਬਾਲ-ਬਾਲ ਬਚ ਗਏ। ਸੱਟਾਂ ਤਾਂ ਲੱਗੀਆਂ, ਪਰ ਉਹਨਾਂ ਨੂੰ ਸਿਵਲ ਹਸਪਤਾਲ ਖਮਾਣੋ ਪਹੁੰਚਾਇਆ ਗਿਆ। ਔਰ ਅ, ਸੁਖਰਾਜ ਸਿੰਘ ਨੇ ਸਾਰੀ ਘਟਨਾ ਬਾਰੇ ਸਾਨੂੰ ਜਾਣਕਾਰੀ ਦਿੱਤੀ ਹੈ ਵੀ ਕਿਵੇਂ ਵਾਪਰੀ ਹੈ। ਤੁਸੀਂ ਆਪਣੇ ਪਰਿਵਾਰਾਂ ਸਮੇਤ ਸੁਰੱਖਿਅਤ ਰਹਿਣਾ। ਜੇਕਰ ਕਿਸੇ ਹਾਈਵੇ ਤੋਂ ਗੁਜ਼ਰਦੇ ਹੋ ਤਾਂ ਹਾਈਵੇ ਤੇ ਅਕਸਰ ਗੱਡੀ ਦੀ ਸਪੀਡ ਬਹੁਤ ਜ਼ਿਆਦਾ ਹੁੰਦੀ ਆ ਤੇ ਸੁਰੱਖਿਅਤ ਰਹਿਣਾ, ਆਪਣੀ ਅ, ਪਰਿਵਾਰਾਂ ਦਾ ਆਪਣਾ ਧਿਆਨ ਰੱਖਣਾ, ਗੱਡੀ ਚਲਾਉਣ ਵੇਲੇ ਸੁਰੱਖਿਅਤ ਰਹਿਣਾ, ਆਪਣੇ ਆਪ ਨੂੰ ਪੂਰੀ ਤਰ੍ਹਾਂ ਦੇ ਨਾਲ ਸੁਰੱਖਿਅਤ ਰੱਖਣਾ। ਧੰਨਵਾਦ ਜੀ।